ਚਲੋ ਜੀ, ਸਿਮਰਨ ਦੀਦੀ ਆਈ ਫੇਰ ਪੇਕੇ ਘਰ ਤੇ ਸੰਭਾਲੀ ਰਸੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਹੈਲਪ ਕਰ ਲਿਓ।
ਹੈਲਪ ਇਹ ਕਰਨ ਡਿਆ, ਮੈਂ ਵੀ ਸਿੱਖਣ ਡਿਆ ਤੇ ਸਿਮਰਨ ਕੋਲੋਂ ਸਿੱਖੀ ਆ ਵੀ ਜਿਸ ਤਰ੍ਹਾਂ ਸਾਂਬਰ ਬਣਦਾ।
ਹਾਂ। ਅੱਛਾ।
ਸਾਂਬਰ ਤਾਂ ਸਾਡੇ ਪੰਜਾਬੀਆਂ ਤੋਂ ਨਾ ਬੜਾ ਦੂਰ ਵਾ, ਕਿਉਂਕਿ ਇਹ ਸਾਊਥ ਦੀ ਡਿਸ਼ ਵਾ।
ਅੱਛਾ।
ਤੇ ਜਦੋਂ ਮੈਂ ਵੀ ਫੌਜ 'ਚ ਭਰਤੀ ਹੋਇਆ ਤੇ ਮੈਂ ਕਹਿਣਾ ਵੀ ਇਹ ਐਤਵਾਰ ਨੂੰ ਸਾਂਬਰ ਬਣਾਉਂਦੇ ਆ, ਜਿਹੜੀਆਂ ਸਬਜ਼ੀਆਂ ਸੁਬਜ਼ੀਆਂ ਬਚੀਆਂ ਮੈਨੂੰ ਲੱਗਦਾ ਸਾਰੀਆਂ ਪਾ ਕੇ ਦਾਲ ਵਿੱਚ ਬਣਾ ਦਿੰਦੇ ਆ।
ਅੱਛਾ।
ਪਰ ਇਹ ਨਹੀਂ ਪਤਾ, ਬਾਅਦ ਵਿੱਚ ਹੌਲੀ ਹੌਲੀ ਖਾਂਦੇ ਖਾਂਦੇ ਇੰਨਾ ਇਹਦਾ ਟੇਸਟ ਹੋ ਗਿਆ ਵੀ ਜਿੱਦਣ ਸੰਡੇ ਵਾਲੇ ਦਿਨ ਬਣਨਾ ਸੀ, ਗਲਾਸਾਂ 'ਚ ਪਾ ਪਾ ਕੇ ਪੀਂਦੇ ਰਹੇ ਸਾਂਬਰ।
ਮੈਨੂੰ ਆਪ ਬੜਾ ਸਵਾਦ, ਸਾਡੇ ਪਰਿਵਾਰ ਦੇ ਵਿੱਚ ਸਾਰੇ ਬੜਾ ਖਾਂਦੇ ਆ। ਬੀਜੀ ਥੋੜਾ ਜਿਹਾ ਕਰਦੇ ਆ ਨਾ, ਜਿਸ ਤਰ੍ਹਾਂ ਉਹਨਾਂ ਨੇ ਇਦਾਂ ਦੀ ਚੀਜ਼ ਕਦੀ ਘੱਟ ਖਾਧੀ ਨਾ, ਖਾ ਲੈਂਦੇ ਆ ਤਾਂ ਵਿਚਾਰੇ ਜਦੋਂ ਪਰਿਵਾਰ ਚ
ਖਾਸ ਕਰਕੇ ਨਹੀਂ, ਇਹ ਬਹੁਤੇ ਲੋਕਾਂ ਨੂੰ ਪਤਾ ਵਾ, ਜਿਨ੍ਹਾਂ ਨੂੰ ਮੇਰੇ ਵਰਗਿਆਂ ਨੂੰ ਨਹੀਂ ਪਤਾ। ਮਤਲਬ ਜਿੰਨੀਆਂ ਵੀ ਸਬਜ਼ੀਆਂ ਥੋੜੀਆਂ ਥੋੜੀਆਂ, ਜਿੱਦਾਂ ਬੈਂਗਣ ਹੋ ਗਿਆ, ਮੂਲੀ ਹੋ ਗਈ, ਗਾਜਰ ਹੋ ਗਈ, ਫੁੱਲ ਗੋਭੀ ਹੋ ਗਈ, ਹੈਂ।
ਬੈਂਗਣ।
ਹਾਂ, ਇਹ ਜਿੰਨੇ ਸਬਜ਼ੀਆਂ ਨਾ ਥੋੜ੍ਹੀਆਂ ਥੋੜ੍ਹੀਆਂ, ਉਹਨਾਂ ਨੂੰ ਪਤਲੀਆਂ ਪਤਲੀਆਂ ਕੱਟ ਕੇ ਤੇ ਹਰ ਹਰ ਦੀ ਦਾਲ ਦੇ ਵਿੱਚ, ਜਿਹਨੂੰ ਤੂਰ ਦੀ ਦਾਲ ਕਹਿੰਦੇ ਆ।
ਹਾਂ, ਹਰ ਹਰ ਦੀ ਦਾਲ ਨੂੰ ਇੱਕ ਸੀਟੀ ਮਰਵਾਉਣੀ, ਸਿਰਫ ਇੱਕੋ ਹੀ ਸੀਟੀ।
ਹਾਂ, ਵਿੱਚ
ਤੇ ਹੁਣ ਤੁਸੀਂ ਤੜਕਾ ਲਾਤਾ, ਮੈਂ ਲੇਟ ਹੋ ਗਈ, ਮਟੀਰੀਅਲ ਵੀ ਕੱਟਿਆ ਸੀ। ਜੇ ਭੈਣ ਭਰਾਵਾਂ ਨੇ ਇਹਨੇ ਸਿੱਖਣਾ ਹੋਵੇ ਵੀ ਇਹ ਕਿੱਦਾਂ ਬਣਦਾ ਵਾ, ਤੇ ਫਿਰ ਸਾਨੂੰ ਕਮੈਂਟ ਕਰਕੇ ਦੱਸਿਓ।
ਇਹ ਅਗਲੀ ਵੀਡੀਓ 'ਚ ਦਿਖਾਵਾਂਗੇ।
ਫਿਰ ਅਗਲੀ ਵੀਡੀਓ ਵਿੱਚ ਆਪਾਂ ਨਾ ਸਾਰਾ ਕੁਝ ਤਿਆਰ ਕਰਕੇ ਪੂਰੀ ਤਿਆਰੀ ਨਾਲ ਵਿਖਾਵਾਂਗੇ। ਅੱਜ ਤੇ ਚਲੋ ਆਪਾਂ ਅਚਾਨਕ ਹੀ ਬਣਾਉਣ ਡਏ ਸੀ ਤੇ ਮੈਂ ਕਿਹਾ ਚੱਲ।
ਅਚਾਨਕ ਇਸ ਤਰੀਕੇ ਦੇ ਨਾਲ ਬਣ ਡਿਆ ਆ ਕਿ ਆਪਾਂ ਖਾ ਕੇ ਵੇਖਣਾ, ਸਾਰਿਆਂ ਨੂੰ ਖਵਾ ਕੇ ਵੀ ਦਿਖਾਉਣਾ ਵਾ ਤੇ ਵਧੀਆ ਲੱਗਿਆ ਤੇ ਫਿਰ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਸਿਖਾਇਆ ਜਾਊਗਾ, ਹਨਾ ਵੈਸੇ।
ਹੋਰ ਵੀ ਜੇ ਭੈਣ ਭਰਾ ਨੇ ਕਿਸੇ ਨਵੀਂ ਚੀਜ਼ ਕੋਈ ਕੁਝ ਵੀ ਸਿੱਖਣਾ ਵਾ ਤੇ ਦੀਦੀ ਨੂੰ ਮਤਲਬ ਖਾਣੇ ਦੀ ਬਣਾਉਣ ਦੀ, ਖਾਣੇ ਦੇ ਵਲੋਗ ਬਣਾਉਂਦੇ ਆ, ਕਾਫੀ ਨੌਲੇਜ ਆ।
ਸਿਰਫ ਵੈਜੀਟੇਰੀਅਨ।
ਹਾਂ, ਤੇ ਪੁੱਛ ਸਕਦੇ ਭੈਣ ਭਰਾ ਵੀ ਕਿਹੜੀ ਚੀਜ਼ ਕਿੱਦਾਂ ਬਣਦੀ, ਕਿਹੜੀਆਂ ਚੀਜ਼ਾਂ ਫਾਇਦੇਮੰਦ ਆ। ਆਪਾਂ ਹੁਣ ਕਈ ਵਾਰੀ ਨਾ ਸਵਾਦ ਦੇ ਚੱਕਰਾਂ ਦੇ ਵਿੱਚ ਕੁਝ ਵੀ ਵਰਤ ਲੈਂਦੇ ਆ, ਜਿੱਦਾਂ ਮੈਦਾ ਵਗੈਰਾ, ਤੇ ਇਹਨਾਂ ਕੋਲ ਤਰੀਕੇ ਹੈਗੇ ਆ ਕਿ ਜਿਹਦੇ ਵਿੱਚ ਮੈਦਾ ਨਹੀਂ ਵਰਤਦੇ, ਜ਼ਿਆਦਾ ਓਇਲੀ ਚੀਜ਼ਾਂ ਨਹੀਂ ਆ, ਸਾਡੀ ਸਿਹਤ ਦਾ ਕੋਈ ਨੁਕਸਾਨ ਵੀ ਨਹੀਂ ਆ ਤੇ ਸਵਾਦ ਵੀ ਆਪਾਂ ਪੂਰਾ ਲੈ ਸਕਦੇ ਆ।
ਬਿਲਕੁਲ।
ਤੇ ਇੱਕ ਗੱਲ ਹੋਰ, ਇਹ ਕਿਸੇ ਭੈਣ ਭਰਾ, ਮਤਲਬ ਭੈਣ ਭਰਾ ਦਾ ਕਮੈਂਟ ਆਉਣ ਡਿਆ ਸੀਗਾ ਕਿ ਦੀਦੀ ਤੁਸੀਂ ਰੂਟੀਨ ਵਾਈਜ਼ ਘਰ ਵਿੱਚ ਕਿੱਦਾਂ ਕੰਮ ਜਿਹੜਾ ਆਪਣਾ ਕਰਦੇ ਹੋ, ਉਹਦੇ ਬਾਰੇ ਸਾਨੂੰ ਦੱਸਿਓ।
ਅੱਛਾ।
ਤੇ ਕਿੱਦਾਂ ਹੈਂਡਲ ਕਰਦੇ ਆ, ਹਨਾ, ਜਿੱਦਾਂ ਹੁਣ ਆਪਾਂ ਤਿੰਨ ਜਾਣੀਆਂ ਘਰ ਦੇ ਵਿੱਚ।
ਹਾਂ ਹਾਂ।
ਤੇ ਤਿੰਨਾਂ ਜਾਣੀਆਂ ਦੇ ਨਾਲ ਆਪਾਂ ਘਰ ਦਾ ਜਿਹੜਾ ਕੰਮ ਹੈ ਉਹ ਕਿੱਦਾਂ ਤਰੀਕੇ ਦੇ ਨਾਲ ਚੱਲਦਾ ਆ, ਉਹਦੇ ਬਾਰੇ ਆਪਾਂ ਦੱਸ ਸਕਦੇ ਆ ਕਿ ਮੰਨ ਲਓ ਕਿ ਜਿੱਦਾਂ ਇੱਕ ਘਰ ਦੇ ਵਿੱਚ ਤਿੰਨ ਨੂੰਹਾਂ ਵਾ ਨਾ।
ਹਾਂ।
ਮੈਂ ਮਤਲਬ ਹੁਣ ਮੇਰੀ ਫਸਟ ਸਵੇਰੇ ਸਵੇਰੇ ਡਿਊਟੀ ਇਹ ਹੋਣੀ ਆ ਕਿ ਮੈਂ ਝਾੜੂ ਜਿਹੜਾ ਲਾ ਦੇਣਾ ਆ।
ਅੱਛਾ, ਝਾੜੂ ਪੋਚਾ ਕਿ ਝਾੜੂ ਹੀ ਇਕੱਲਾ?
ਨਹੀਂ, ਇਕੱਲਾ ਝਾੜੂ ਲਾਉਣਾ ਵਾ।
ਅੱਛਾ।
ਤੇ ਸਾਰੇ ਕਮਰੇ ਐਨ ਸਾਫ਼ ਕਰ ਦੇਣੇ, ਇੱਕ ਇੱਕ ਚੀਜ਼ ਇੱਧਰ ਉੱਧਰ ਸਾਰੀ ਮਤਲਬ ਵਧੀਆ ਸੈੱਟ ਕਰਕੇ ਰੱਖ ਦੇਣੀ ਆ।
ਅੱਛਾ।
ਦੂਸਰੀ ਦੀਦੀ ਨੇ ਕੀ ਕਰਨਾ ਵਾ ਕਿ ਵਾਈਪਰ ਦੇ ਨਾਲ ਸਾਰਾ ਵਿਹੜਾ, ਰਸੋਈ, ਬਾਥਰੂਮ ਤੇ ਕਮਰੇ ਚਲੋ ਹੁਣ ਨਹੀਂ, ਪਹਿਲੇ ਕਮਰਿਆਂ ਵਿੱਚੋਂ ਵੀ ਪਾਣੀ ਰੋਜ਼ ਹੀ ਕੱਢਦੇ ਸੀਗੇ, ਮਤਲਬ ਹਰ ਇੱਕ ਚੀਜ਼ ਨੂੰ ਰੋਜ਼ ਧੋਣਾ ਆ।
ਅੱਛਾ।
ਤੇ ਕਮਰੇ 'ਚ ਪੋਚੇ ਲਾਉਣੇ, ਉਹ ਦੀਦੀ ਦਾ ਉਹ ਵਾਲਾ ਕੰਮ ਆ।
ਸਾਡਾ ਬਸ ਮਤਲਬ ਇਹ ਕੰਮ ਹੋ ਗਿਆ ਤੇ ਫਿਰ ਉਸ ਤੋਂ ਬਾਅਦ ਵਿੱਚ ਜਿਹਨੇ ਜਿਹਨੇ ਉਹ ਕੰਮ ਕਰ ਲਿਆ ਤੇ ਆਪੋ ਆਪਣਾ ਨਹਾ ਧੋ ਕੇ, ਆਪੋ ਆਪਣੇ ਲੀੜੇ ਕੱਪੜੇ ਧੋ ਕੇ ਤੇ ਪ੍ਰੈਸ।
ਹਾਂ।
ਠੀਕ।
ਤੇ ਇਹ ਪਤਾ ਕੀ ਆ, ਹੁਣ ਇਹਦੇ ਵਿੱਚ ਇਹ ਵੀ ਵੇਖਣਾ ਚਾਹੀਦਾ ਨਾ ਕਿ ਜੇ ਆਪਾਂ ਜੁਆਇੰਟ ਫੈਮਿਲੀ ਵਿੱਚ ਰਹਿਣ ਡਏ ਆ ਤੇ ਸਾਨੂੰ ਕਿੰਨੀਆਂ ਚੀਜ਼ਾਂ ਦੇ ਸੁੱਖ ਵੀ ਬੜੇ ਆ।
ਹਾਂਜੀ।
ਕਿ ਜਾਂ ਇੱਕੇ ਬੰਦੇ ਦੇ ਸਿਰ ਤੇ ਸਾਰੇ ਘਰ ਦਾ ਬੋਝ, ਸਾਫ਼ ਸਫਾਈ, ਰੋਟੀ ਪਾਣੀ, ਲੀੜਾ ਕੱਪੜਾ ਧੋਣਾ, ਤੇ ਕਿ ਜਾਂ ਆਪਾਂ ਉਹ ਚੀਜ਼ ਨੂੰ ਵੰਡ ਵਰਤ ਕੇ ਕਰਨਾ, ਉਹਦੇ ਵਿੱਚ ਮਜ਼ਾ ਵੀ ਆਉਂਦਾ ਰਹਿਣ ਦਾ ਤੇ ਹੈਲਪ ਵੀ ਮਿਲ ਜਾਂਦੀ। ਦੂਸਰੀ ਗੱਲ ਇਹ ਕੋਲ ਕਿ ਜਿੱਦਾਂ ਤੁਸੀਂ ਸਾਡੇ ਕੋਲ ਕਈ ਵਾਰੀ ਹਫ਼ਤਾ ਹਫ਼ਤਾ ਵੀ ਰਹਿ ਜਾਂਦੇ ਹੋ ਤੇ ਤੁਹਾਨੂੰ ਇਹ ਤੇ ਨਹੀਂ ਫਿਕਰ ਕਿ ਪਿੱਛੇ ਘਰ ਦਾ ਕਿੱਦਾਂ ਚੱਲਦਾ ਹੋਊਗਾ।
ਬਹੁਤ ਵਧੀਆ, ਵਾਹਿਗੁਰੂ ਜੀ ਦੀ ਬਖਸ਼ਿਸ਼ ਆ। ਬਾਕੀ ਮੈਂ ਕੰਟੀਨਿਊ ਕਰਦੀ ਹਾਂ ਅਗਲੀ ਗੱਲ। ਅੱਛਾ, ਹੁਣ ਜਿਹਨੇ ਝਾੜੂ ਪੋਚਾ ਕਰ ਲਿਆ ਤੇ ਜਿਹਨੇ ਮਤਲਬ ਵਿਹੜਾ ਧੋ ਲਿਆ, ਦੋਨੋਂ ਜਣੇ ਨਹਾ ਧੋ ਕੇ ਫਰੈਸ਼ ਹੋ ਕੇ ਫੇਰ ਵਿਹਲੇ ਆ।
ਹਾਂ।
10 ਵਜੇ ਤੀਕ। ਤੇ ਜਿਹੜਾ ਬੰਦਾ ਚੌਂਕੇ ਦੇ ਵਿੱਚ ਵਾ, ਮਤਲਬ ਦੱਸਣਾ ਇਹ ਚਾਹੁੰਦੇ ਕਿ ਕੋਈ ਵੀ ਏਦਾਂ ਹੈਂਡਲ ਕਰ ਸਕਦਾ ਹੈ।
ਕੋਈ ਵੀ ਕਰ ਸਕਦਾ।
ਹਨਾ? ਹੁਣ ਉਹਨੇ ਕੀ ਕਰਨਾ ਵਾ ਕਿ ਸਵਖਤੇ ਉਹ ਉੱਠਿਆ ਵਾ, ਜਿਹੜੀ ਤੀਸਰੀ ਦੀਦੀ ਆ, ਸਵਖਤੇ ਉੱਠੇ ਆ, ਉਹਨਾਂ ਨੇ ਉੱਠਦਿਆਂ ਸਾਰ ਹੀ ਆਪਣਾ ਚਲੋ ਜਿਹੜਾ ਮਤਲਬ ਮੂੰਹ ਹੱਥ ਧੋ ਕੇ ਜਾਂ ਇਸ਼ਨਾਨ ਕਰਕੇ ਆਪਣੇ ਚੌਂਕੇ ਤੇ ਚਲੇ ਗਏ ਆ। ਉਹਨਾਂ ਚਾਹ ਬਣਾਉਣੀ ਆ, ਜਿੰਨੇ ਵੀ ਘਰ ਦੇ ਬੱਚੇ ਸਕੂਲ ਜਾਂਦੇ ਆ, ਸਾਰੇ ਬੱਚਿਆਂ ਦੇ ਟਿਫਨ ਰੈਡੀ ਕਰਨਾ ਤੇ ਚਾਹ ਜਿਹੜੀ ਆ ਹਰ ਇੱਕ ਦੇ ਕਮਰੇ ਵਿੱਚ ਦੇ ਕੇ ਆਉਣੀ ਟਰੇਆਂ 'ਚ ਪਾ ਕੇ।
ਹਾਂ, ਪਰ ਨਾ ਉਹਦੇ ਪਿੱਛੇ ਇੱਕ ਹੋਰ ਬੜੀ ਵੱਡੀ ਗੱਲ ਆ ਕਿ ਜੇ ਆਪਾਂ ਏਦਾਂ ਰਲ ਮਿਲ ਕੇ ਰਹਿਣਾ ਵਾ ਤੇ ਸਾਨੂੰ ਕੁਝ ਨਿੱਕੀ ਨਿੱਕੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਵੀ ਕਰਨਾ ਪੈਂਦਾ।
ਹਾਂ, ਸਭ ਤੋਂ ਵੱਡੀ।
ਸਭ ਤੋਂ ਵੱਡੀ ਗੱਲ, ਜੇ ਆਪਾਂ ਕਵਾਂਗੇ ਨਾ ਕਿ ਆਪਾਂ ਨਿੱਕੀ ਨਿੱਕੀ ਚੀਜ਼ਾਂ ਦੀ ਰੀਸ ਕਰੀਏ ਕਿ ਮੈਂ ਆਹ ਕਰ ਲਿਆ, ਹੁਣ ਉਹ ਨਹੀਂ ਕਰਨਾ, ਭਾਵੇਂ ਪਿਆ ਰਵੇ, ਮੇਰਾ ਆਹ ਕੰਮ, ਮੈਂ ਦੂਜੇ ਕੰਮ ਵੱਲ ਧਿਆਨ ਨਹੀਂ ਦੇਣਾ। ਇਹ ਥੋੜਾ ਜਿਹਾ ਨਾ ਫੈਮਿਲੀ 'ਚ ਪਿਆਰ ਵੀ ਹੋਣਾ ਚਾਹੀਦਾ ਤੇ ਇਹ ਚੀਜ਼ਾਂ ਫੇਰ ਨਿਭਦੀਆਂ ਵਾ।
ਤੁਹਾਡੀ ਗੱਲ ਨਾ ਕਹਿੰਦੇ ਨੇ 16 ਆਨੇ ਨਹੀਂ, ਮੈਂ ਲੱਖ ਆਨੇ ਆਖੂੰਗੀ। ਹਾਂ। ਇਹਦੇ ਵਿੱਚ ਇੱਕ ਹੋਰ ਚੀਜ਼ ਆ ਜਾਂਦੀ ਆ। ਮੰਨ ਲਓ ਕਦੀ ਕਦੀ ਸਾਡੇ ਮਨ ਦੇ ਅੰਦਰ ਕੋਈ ਗੁੱਸਾ ਜਾਂ ਲਾ ਲਓ ਮਤਲਬ ਬੰਦਾ ਪਰੇਸ਼ਾਨ, ਵੈਸੇ ਹੀ ਪਰੇਸ਼ਾਨ ਆ ਨਾ, ਤੇ ਕਿਸੇ ਦਾ ਕੰਮ ਪਿਆ ਰਹਿ ਗਿਆ ਆ, ਮਤਲਬ ਇਹ ਨਹੀਂ ਹੁੰਦਾ ਕਿ ਵਾਰੀਆਂ ਲਾਈਆਂ।
ਹਾਂ, ਵੀ ਸਾਡੀ ਵਾਰੀ ਆਪਾਂ ਕਰਨਾ ਨਹੀਂ।
ਕੀ ਹੁੰਦਾ ਵਾ ਕਿ ਜਦੋਂ ਆਪਾਂ ਕੰਮ ਕਰਨ ਡਏ ਆ ਨਾ, ਉਹ ਕੰਮ ਨੂੰ ਕਰ ਲਓ, ਕਰਕੇ ਇਹ ਨਹੀਂ ਸੋਚਣਾ ਕਿ ਮੈਂ ਉਹਦਾ ਕਰਨ ਡਈ ਆ। ਇਹ ਸੋਚਣਾ ਵਾ ਕਿ ਸ੍ਰੀ ਗੁਰੂ ਰਾਮਦਾਸ ਜੀ, ਮੈਂ ਐਡੀ ਦੂਰ ਰੋਜ਼ ਤੇ ਚੱਲ ਕੇ ਆ ਨਹੀਂ ਸਕਦੀ, ਤੇ ਮੈਂ ਮਤਲਬ ਕਿ ਸਮਝ ਲਓ ਕਿ ਆਪਣਾ ਗੁਰੂ ਘਰ ਸੇਵਾ ਹੀ ਕਰਨ ਡਈ ਆ।
ਉਹੀ ਨਾ।
ਜਦੋਂ ਤੁਸੀਂ ਇਸ ਤਰੀਕੇ ਨਾਲ ਕੰਮ ਕਰਨਾ ਸ਼ੁਰੂ ਕਰੋਗੇ ਨਾ,
ਹਾਂ, ਤੇ ਮਨ ਦੇ ਵਿੱਚ ਕੋਈ ਭੇਦਭਾਵ ਆਪੇ ਰਹਿਣਾ ਹੀ ਨਹੀਂ ਆ।
ਹਾਂ, ਸੇਵਾ ਇੱਕ ਹਿਸਾਬ ਦੀ ਮਤਲਬ ਸੁਰਤੀ ਦੇ ਰਾਹੀਂ ਨਾਲ ਹੋ ਜਾਂਦੀ ਆ ਤੇ ਦੂਜਾ ਮਨ ਸ਼ਾਂਤ ਰਹਿੰਦਾ, ਗੁੱਸੇ ਵਾਲਾ ਤਾਂ ਮਤਲਬ ਨਹੀਂ ਬਣਦਾ।
ਇਹ ਫਿਰ ਏਦਾਂ ਵੀ ਨਹੀਂ ਨਾ ਵੀ ਆਪਾਂ ਹੁਣ ਆਪਣੀਆਂ ਜੇ ਕੰਮ ਵੰਡ ਲਿਆ ਤੇ ਆਪਾਂ ਕਹੀਏ ਆਪਣਾ, ਕਿਸੇ ਵੇਲੇ ਬੰਦਾ ਢਿੱਲਾ ਮੱਠਾ ਵੀ ਹੋ ਜਾਂਦਾ, ਕਿਸੇ ਵੇਲੇ ਐਮਰਜੈਂਸੀ ਕਿਸੇ ਨੂੰ ਇੱਧਰ ਉੱਧਰ ਆਉਣਾ ਜਾਣਾ ਵੀ ਪੈਂਦਾ ਤੇ ਉਹ ਚੀਜ਼ਾਂ ਸਾਨੂੰ ਵੇਖਣੀਆਂ ਪੈਣੀਆਂ। ਅੱਛਾ। ਬਾਕੀ ਜੁਆਇੰਟ ਫੈਮਿਲੀ ਦਾ ਬੜਾ ਵਧੀਆ ਹੁੰਦਾ ਸੀ, ਪਿੱਛੇ ਪਰਿਵਾਰਾਂ ਵਿੱਚ ਪਤਾ ਕਿੰਨਾ ਏਕਾ ਹੁੰਦਾ ਸੀ।
ਅਸੀਂ ਇੰਦੇ ਭੈਣ ਭਰਾ ਸੀ ਕਿ ਆਪਾਂ ਸਾਰੇ ਜਾਣੇ, ਸਾਡੀ ਮੰਮੀ ਹੁਣੀ ਇੱਕ ਇੱਕ ਬੱਚਾ ਵਿਆਹ ਕੇ ਫੇਰ ਅੱਡ ਹੋਏ। ਹੁਣ ਤੇ ਪਤਾ ਨਹੀਂ ਬੱਚਿਆਂ 'ਚ ਹੌਸਲੇ ਨਹੀਂ ਹੈਗੇ, ਇੱਧਰ ਵਿਆਹ ਹੁੰਦੇ, ਇੱਧਰ ਕਹਿੰਦੇ ਆ ਕਿ ਸਾਡੀ ਵੀ ਕੋਈ ਪ੍ਰਾਈਵੇਸੀ ਆ, ਆਪਾਂ ਵੀ ਅਲੱਗ ਰਹਿਣਾ ਜਾਂ ਕਿੱਦਾਂ। ਇਹਨਾਂ ਚੀਜ਼ਾਂ 'ਚ ਨੁਕਸਾਨ ਵੀ ਬੜੇ ਆ।
ਅੱਛਾ, ਮੈਂ ਮਜ਼ੇ ਵਾਲੀ ਗੱਲ ਦੱਸਦੀ ਆ ਪੂਰੀ, ਠੀਕ ਹੈ, ਹਰ ਇੱਕ ਨੂੰ ਚਲੋ ਪਤਾ ਲੱਗ ਜੇ। ਉਹਨੇ ਜਿੱਦਾਂ ਹੁਣ ਸਵੇਰੇ ਟਿਫਨ ਪੈਕ ਕਰਤੇ ਹਨਾ ਬੱਚਿਆਂ ਦੇ, ਤੇ ਚਾਹ ਕਮਰੇ ਵਿੱਚ ਦੇ ਦਿੱਤੀ ਸਾਰਿਆਂ ਨੂੰ। ਉਸ ਤੋਂ ਬਾਅਦ ਚ ਉਹਨਾਂ ਨੇ ਆਪਣੀ ਰੋਟੀ ਵੀ ਨਾਲ ਹੀ ਸਾਰਿਆਂ ਦੀ ਬਣਾਉਣੀ ਆ। ਸਾਰਿਆਂ ਦੀ ਰੋਟੀ ਰਾਟੀ ਬਣਾ ਕੇ ਐਨ ਰੈਡੀ ਕਰਕੇ ਉਹਨਾਂ ਨੇ ਵੀ ਆਪਣਾ ਨਹਾ ਧੋ ਕੇ ਤੇ ਵਿਹਲੇ। ਹੁਣ ਜਿਹੜੀਆਂ ਦੋ ਜਣੀਆਂ ਰਹਿ ਗਈਆਂ, ਜਿਨ੍ਹਾਂ ਨੇ ਆਪਣਾ ਕੰਮ ਕਰ ਲਿਆ ਸੀਗਾ, ਮਤਲਬ ਕਿ ਝਾੜੂ ਪੋਚੇ ਦਾ, ਉਹਨਾਂ ਨੇ ਆਪੋ ਆਪਣੀ ਰੋਟੀ ਫੜਨੀ ਆ, ਖਾਣੀ ਆ ਤੇ ਨਾਲ ਦੀ ਨਾਲ ਹੀ ਆਪੋ ਆਪਣੇ ਭਾਂਡੇ ਚੁੱਕ ਕੇ ਸਾਫ਼ ਕਰਕੇ ਤੇ ਰੱਖ ਦੇਣੇ ਆ।
ਹਾਂ। ਠੀਕ। ਹੁਣ ਏਦਾਂ, ਹੁਣ ਇੱਕ ਮਿੰਟ, ਮੈਂ ਤੁਹਾਡੀ ਗੱਲ ਕੱਟਦੀ ਆ। ਹੁਣ ਏਦਾਂ ਹੀ ਆ ਨਾ, ਹੁਣ ਜਿੱਦਾਂ ਦੀਦੀ ਡਏ ਸੀ ਬਣਾਉਣ ਸਾਂਬਰ ਤੇ ਇਹਨਾਂ ਨੂੰ ਦਿਖਿਆ ਵਾ ਕਿ ਇਹ ਹੁਣ ਵਲੌਗ ਬਣਾਉਣ ਡਿਆ ਪਈਆਂ ਵਾ ਤੇ ਦੀਦੀ ਬਹਿ ਗਏ ਆ ਤੇ ਉਹਨਾਂ ਨੇ ਆਪਣੀ ਡਿਊਟੀ ਸੰਭਾਲ ਲਈ ਆ। ਤੇ ਨਹੀਂ ਤੇ ਤੁਹਾਨੂੰ ਗੈਸ ਬੰਦ ਕਰਨਾ ਪੈਣਾ ਸੀ। ਬਸ ਇੰਨਾ ਕੁ ਸਮਝਣ ਦੀ ਗੱਲ ਹੁੰਦੀ।
ਇਹ ਵੱਡੇ ਸ਼ੈਫ ਹੈ ਮੇਰੇ ਤੋਂ, ਇਹਨਾਂ ਨੇ ਬੜਾ ਸਿੱਖਿਆ ਪਹਿਲਾਂ ਹੀ।
ਨਹੀਂ, ਮੈਂ ਦੱਸਿਆ ਆਪਣੇ ਭੈਣ ਭਰਾਵਾਂ ਨੂੰ ਕਿ ਖਾਣਾ ਬਣਾਉਣ ਚ ਸਾਡੀ ਪੂਰੀ ਹੈਲਪ ਕਰਦੇ, ਇਹਦੇ ਵਿੱਚ ਕਿਹੜੀ ਗੱਲ ਆ। ਕਈ ਵਾਰੀ ਹੁਣ ਦਾਲ ਸਬਜ਼ੀ ਨਹੀਂ ਵੀ ਹੁੰਦੀ, ਸਵੇਰੇ ਸਵੇਰੇ ਮੈਂ ਵੀਡੀਓ ਬਣਾਉਣ ਡੈ ਪੈਂਦੀ ਆ ਤੇ ਇਹ ਫਿਰ ਇੱਧਰ ਦਾ ਸੰਭਾਲ ਲੈਂਦੇ, ਬੀਜੀ ਕੱਟ ਵੱਢ ਕਰ ਲੈਂਦੇ ਆ।
ਹਾਂਜੀ, ਅੱਛਾ, ਪਰ ਮੈਂ ਅਗਲੀ ਗੱਲ ਦੱਸਦੀ ਆ। ਮੰਨ ਲਓ ਕਿ ਵੇਖ ਲਓ ਹੁਣ ਕੰਮ ਖਤਮ ਹੋ ਗਿਆ, ਸਾਰਿਆਂ ਨੇ ਆਪਣਾ ਖਾਣਾ ਖਾ ਲਿਆ, ਆਪਣੇ ਬਰਤਨ ਚੁੱਕ ਕੇ ਰੱਖ ਤੇ, ਡੈਡੀ ਜੀ ਘਰੇ ਆ ਨਾ ਜਿੱਦਾਂ, ਉਹਨਾਂ ਨੂੰ ਖਾਣਾ ਫੜਾ ਦਿੱਤਾ। ਹੁਣ ਜਿਹੜੇ ਬੰਦੇ ਨੇ 10, 10:30 ਵਜੇ ਤੱਕ ਆਪਣੇ ਚੌਂਕੇ ਦਾ ਕੰਮ ਖਤਮ ਕਰ ਲਿਆ ਨਾ, ਜਿਹੜੀ ਵੱਡੀ ਦੀਦੀ ਨੇ, ਉਹਨੇ ਕੀ ਕਰ ਲਿਆ ਕਿ ਹੁਣ ਸ਼ਾਮਾਂ ਤੱਕ ਕੰਮ ਕੋਈ ਕਰਨਾ ਹੀ ਨਹੀਂ ਆ। ਮਤਲਬ ਕਿ ਉਹ ਐਨ ਫ੍ਰੀ ਸਟਾਈਲ ਫ੍ਰੀ ਆ ਰਾਤ
ਤੇ ਹੁਣ ਜਿੰਨੀ ਮਰਜ਼ੀ ਗਰਮੀ, ਬੰਦਾ ਚੱਲ ਨਹਾ ਧੋ ਕੇ ਆਪਣਾ ਅੰਦਰ ਪਾਠ ਕਰ ਸਕਦਾ, ਜਿੱਦਾਂ ਮਰਜ਼ੀ ਆਪਣਾ ਵਾਧੂ ਕੰਮ ਕਰ ਸਕਦਾ, ਆਪਣੀ ਕੋਈ ਵੀ ਜਿੱਦਾਂ ਸਫਾਈ ਅੰਦਰ ਉਹ ਕਰ ਸਕਦੇ ਆ।
ਨਹੀਂ, ਦੂਜੀ ਗੱਲ, ਕਿਉਂਕਿ ਸਫਾਈ ਤਾਂ ਆਪਾਂ ਖੁਦ ਹੀ ਕਰ ਦਿੰਦੇ ਆ, ਜਿਨ੍ਹਾਂ ਦਾ ਕੰਮ ਆ।
ਕਈ ਵਾਰੀ ਸਾਡੀਆਂ ਅਲਮਾਰੀਆਂ 'ਚ ਕੋਈ ਆਪਣੇ ਕੰਮ ਵੀ ਹੁੰਦੇ ਹੀ ਆ।
ਹਾਂ, ਹੁਣ ਜਿਨ੍ਹਾਂ ਨੇ ਵੇਖੋ, ਮਤਲਬ ਇਹ ਚੀਜ਼ ਸਿੱਖਣ ਵਾਲੀ ਆ। ਉਸ ਤੋਂ ਬਾਅਦ ਕੀ ਹੋਣਾ ਵਾ ਕਿ ਜਿਹਨੇ ਸਵੇਰੇ ਝਾੜੂ ਲਾਇਆ ਸੀ ਨਾ, ਉਹਦੀ ਸ਼ਾਮਾਂ ਨੂੰ ਡਿਊਟੀ ਸ਼ੁਰੂ ਹੋ ਜਾਣੀ ਆ। ਅੱਛਾ। ਉਹਨੇ ਕੀ ਕਰਨਾ ਕਿ ਸ਼ਾਮਾਂ ਨੂੰ ਸਬਜ਼ੀ ਬਣਾਉਣੀ ਆ।
ਅੱਛਾ, ਤੁਸੀਂ ਫਿਰ ਸਵੇਰੇ ਕੱਲਾ ਝਾੜੂ ਹੀ ਲਾਉਣਾ?
ਬਸ ਮੈਂ ਇਕੱਲਾ ਸਵੇਰ ਦਾ ਸਿਰਫ ਦੇਖੋ ਕਿ ਮੈਂ ਸਵੇਰ ਦਾ ਝਾੜੂ ਲਾ ਕੇ ਨਹਾ ਧੋ ਕੇ ਵਿਹਲੀ ਹੋ ਗਈ ਆ। ਹਾਂ। ਮਤਲਬ ਮੈਨੂੰ ਸ਼ਾਮਾਂ ਤੱਕ ਕੰਮ
ਮੁੜ ਕੇ ਸ਼ਾਮ ਨੂੰ ਤੁਹਾਡੀ ਚੌਂਕੇ 'ਚ
ਤੇ ਮੈਂ ਸ਼ਾਮਾਂ ਨੂੰ ਕੀ ਕਰਨਾ ਕਿ ਸਬਜ਼ੀ ਬਣਾਉਣੀ ਆ ਤੇ ਬਸ ਰੋਟੀ ਬਣਾਉਣੀ ਆ। ਜਿਹੜੀ ਦੀਦੀ ਨੇ ਲਾਇਆ ਸੀਗਾ ਆਪਣਾ ਪੋਚਾ ਲਾਇਆ ਜਾਂ ਵਿਹੜਾ ਧੋਤਾ, ਉਹਦੀ 12 ਵਜੇ ਤੇ ਡਿਊਟੀ ਸਟਾਰਟ ਹੋ ਜਾਣੀ ਆ। ਅੱਛਾ। ਉਹਨੇ ਕੀ ਕਰਨਾ ਵਾ ਕਿ 12, 2:30 ਵਜੇ ਚਾਹ ਬਣਦੀ ਵੈਸੇ। 2:30 ਵਜੇ ਚਾਹ ਬਣਨੀ ਆ, ਉਹਨੇ ਚਾਹ ਬਣਾਉਣੀ, ਸਾਰਿਆਂ ਦੇ ਕਮਰਿਆਂ 'ਚ ਦੇ ਕੇ ਆਉਣੀ ਆ। ਉਸ ਤੋਂ ਬਾਅਦ ਜਿੰਨੇ ਵੀ ਸ਼ਾਮਾਂ ਤੀਕਾਂ ਭਾਂਡੇ ਹੋਣੇ ਆ ਚੁੱਕਣ ਵਾਲੇ ਜਾਂ ਸਾਫ਼ ਕਰਨ ਵਾਲੇ, ਹਾਂ, ਤੇ ਬਾਅਦ 'ਚ ਜਦੋਂ ਮੈਂ ਰਾਤ ਨੂੰ ਸਬਜ਼ੀ ਬਣਾ ਕੇ ਰੋਟੀ ਬਣਾ ਦੇਣੀ ਆ, ਤੇ ਜਿਹੜੀ ਦੀਦੀ ਨੇ ਏਦਾਂ ਕੀਤਾ, ਉਹਨੇ ਮੁੜ ਕੇ ਰੋਟੀ ਵੀ ਸਾਰਿਆਂ ਨੂੰ ਫੜਾਉਣੀ ਆ।
ਕੋਈ ਭੈਣ ਭਰਾ ਆਇਆ ਗਿਆ।
ਅੱਛਾ। ਫਿਰ ਉਹਨੇ ਸਾਰਿਆਂ ਦੇ ਬਰਤਨ ਸਾਫ਼ ਕਰਨੇ ਆ। ਤੇ ਜਿਹਨੇ ਸਵੇਰੇ ਬਣਾ ਕੇ ਰੱਖੀ ਸੀ ਰੋਟੀ, 12 ਵਜੇ ਤੱਕ ਵਿਹਲੇ ਹੋ ਗਏ ਸੀ, ਉਹਨੇ ਸਿਰਫ ਰਾਤ ਨੂੰ ਦੁੱਧ ਗਰਮ ਕਰਨਾ, ਦੁੱਧ ਗਰਮ ਕਰਕੇ ਸਾਰਿਆਂ ਨੂੰ ਫੜਾ ਦੇਣਾ।
ਮਤਲਬ ਸਾਰਿਆਂ ਦੀਆਂ ਡਿਊਟੀਆਂ ਤੁਸੀਂ ਬੰਨ੍ਹ ਕੇ ਰੱਖੀਆਂ ਵਾ, ਗੱਲ ਕਾਹਦੀ ਆ।
ਦੂਸਰੀ ਗੱਲ ਕੀ ਆ ਵੀ ਉਹ ਹੁਣ ਵੇਖੋ, ਮੈਂ ਰੋਟੀ ਤੇ ਸਬਜ਼ੀ ਬਣਾ ਕੇ ਫ੍ਰੀ ਹੋ ਗਈ ਆ।
ਨੈਕਸਟ ਟਾਈਮ ਜਿੱਦਾਂ ਮੈਂ ਹੁਣ ਦੱਸਿਆ ਕਿ ਸਵੇਰੇ ਮੇਰੀ 12 ਵਜੇ ਤੱਕ ਡਿਊਟੀ ਰਹਿਣੀ ਜਾਂ 10 ਵਜੇ ਤੱਕ ਰਹਿਣੀ ਆ, ਤੇ ਦੂਜੀਆਂ ਦਾ ਫੇਰ ਸਰਕਲ ਉਸੇ ਤਰ੍ਹਾਂ ਹੀ ਤੁਰ ਪੈਣਾ ਹੈ।
ਬਾਕੀ ਨਾ ਇੱਕ ਗੱਲ ਮੈਂ ਹੋਰ ਕਹੂੰਗੀ ਕਿ ਸਾਰੇ ਭੈਣ ਭਰਾ ਨਾ ਬੜਾ ਪੁੱਛਣ ਡੇ ਕਿ ਪਿੰਦਰ ਭਾਜੀ ਕਿੱਦਾਂ ਪਤਲੇ ਹੋ ਗਏ, ਪਿੰਦਰ ਭਾਜੀ। ਉਹ ਆਪਾਂ ਨਾ ਦੱਸਾਂਗੇ ਤੁਹਾਨੂੰ ਜ਼ਰੂਰ, ਪਰ ਸਪੈਸ਼ਲ ਇੱਕ ਵਲੌਗ ਬਣਾ ਕੇ ਉਹਦੇ ਵਿੱਚ ਦੱਸਾਂਗੇ।
ਅੱਛਾ, ਮੈਂ ਜਿਹੜੀ ਲੱਗਾ ਗੱਲ ਕਰਨ, ਗੱਲ ਹੁਣ ਜ਼ਿਆਦਾ ਲੰਬੀ ਨਾ ਹੋ ਜੇ।
ਹਾਂ।
ਇਹ ਕੁੜੀ ਨੇ ਸਾਰਾ ਆਪਣਾ ਰੂਟੀਨ ਤੁਹਾਨੂੰ ਦੱਸਤੀ, ਪਰ ਅਸਲ ਵਿੱਚ ਜਿਹੜੀਆਂ ਤਿੰਨੇ ਭੈਣਾਂ ਵਾ, ਦਰਾਣੀ ਜਠਾਣੀ, ਤੇ ਇਹਨਾਂ ਦੇ ਜਿਹੜੇ ਪਤੀ ਦੇਵ ਆ, ਉਹਨਾਂ ਦਾ ਕੰਪਰੋਮਾਈਜ਼ ਜਿਹੜਾ ਹੁੰਦਾ ਕਹਿੰਦੇ ਨਾ, ਆਪਸ ਵਿੱਚ ਪਿਆਰ ਬਹੁਤ ਹੈ। ਨਹੀਂ ਤੇ ਪਤਾ ਗੱਲ ਕਦੋਂ ਵਿਗੜਦੀ ਹੁੰਦੀ ਹੈ?
ਇਹ ਗੱਲ ਮੰਨਣੀ ਪਊ ਵੀ ਫੈਮਿਲੀ 'ਚ ਪਿਆਰ ਬੜਾ।
ਗੱਲ ਪਤਾ ਕਦੋਂ ਵਿਗੜਦੀ ਹੁੰਦੀ ਆ? ਜਦੋਂ ਜਨਾਨੀ ਜਾ ਕੇ ਕਹੇ, "ਵੇਖੋ ਜੀ, ਤੁਹਾਡੀ ਭਰਜਾਈ ਨੇ ਭਾਂਡੇ ਉਦਾਂ ਛੱਡਤੇ ਮੇਰੇ ਤੇ।"
ਜਿੱਦਾਂ ਆਪਾਂ ਵੀਡੀਓ 'ਚ ਵਿਖਾਉਂਦੇ ਆ।
ਹਾਂ, ਭੰਡੋਰ ਛੱਡਤਾ ਮੇਰੇ ਵਾਸਤੇ, ਇਹ ਕਿਹਨੇ ਮਾਂਜਣਾ? ਉਹ ਵੇ ਸਵੇਰ ਦੀ ਮਹਾਰਾਣੀ ਝਾੜੂ ਮਾਰਦੀ ਹੈ ਤੇ ਉੱਥੇ ਕਚਰਾ ਛੱਡਤਾ ਹੀ ਉਹਨੇ।
ਹਾਂ, ਆਹ ਨਿੱਕੀਆਂ ਨਿੱਕੀਆਂ, ਮੈਂ ਪਹਿਲਾਂ ਹੀ ਦੱਸ ਦਿੱਤਾ ਕਿ ਆਹ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰਨਾ ਪੈਂਦਾ ਵਾ। ਹਰ ਇੱਕ ਦੀ ਜਗ੍ਹਾ ਤੇ ਜੇ ਆਪਾਂ ਖਲੋ ਕੇ ਵੇਖੀਏ ਨਾ, ਤੇ ਸਾਨੂੰ ਆਪਣੇ ਵਿੱਚ ਆਪਣੀ ਗਲਤੀ ਆਪੇ ਨਜ਼ਰ ਆ ਜਾਣੀ ਵੀ ਆਪਾਂ ਕਿੱਥੇ ਕੁ ਗਲਤ ਆ।
ਜੁਆਇੰਟ ਫੈਮਿਲੀ ਹੈ ਨਾ, ਤਿੰਨ ਭਰਾ ਵਾ ਇਹ, ਦਰਾਣੀ ਜਠਾਣੀਆਂ ਤਿੰਨ ਜਾਣੀਆਂ ਤੇ ਇੱਕ ਇਹਨਾਂ ਦਾ ਫਾਦਰ ਸਾਹਿਬ ਆ, ਸਹੁਰਾ ਸਾਹਿਬ। ਐਦਾਂ ਦੀਆਂ ਫੈਮਲੀਆਂ ਪੰਜਾਬ ਵਿੱਚ ਨਾ ਨਹੁੰਆਂ ਤੇ ਗਿਣੀ ਦੀਆਂ ਬਸ, ਇੰਨੀਆਂ ਜ਼ਿਆਦਾ ਨਹੀਂ ਆ ਕੰਬਾਈਨ ਘਰ ਰਹਿ ਗਏ, ਬਹੁਤ ਘੱਟ।
ਘੱਟ,
ਉਹ ਕਰਮਾਂ ਵਾਲੇ ਘਰ ਵਾ ਜਿਹੜੇ ਕੰਬਾਈਨ ਫੈਮਿਲੀ ਆ।
ਬੜੀ ਜ਼ਿਆਦਾ ਘੱਟ, ਹੁਣ ਤੇ ਉਹ ਰਿਵਾਜ ਰਹਿ ਹੀ ਨਹੀਂ ਗਏ।
ਤੇ ਬਾਕੀ ਇੱਕ ਗੱਲਬਾਤ ਕੀਤੇ ਨਹੀਂ ਪਤਾ ਲੱਗਦਾ, ਜੇ ਕੋਈ ਮਤਲਬ ਚਾਹੁੰਦਾ ਹੈ ਕਿ ਕਿੱਦਾਂ ਹੀ ਕੰਮ ਕਰਕੇ ਵੀ ਉਹ ਵਲੌਗ ਬਣਾ ਕੇ ਦੱਸਾਂਗੇ ਵੀ ਹਾਂ ਕਿੱਦਾਂ ਹੈਲਪ ਕਰ ਸਕਦੇ, ਕਿਉਂਕਿ ਬਹੁਤ ਸਾਰੇ ਘਰਾਂ ਵਿੱਚ ਇਹਨਾਂ ਚੀਜ਼ਾਂ ਲੈ ਕੇ ਝਗੜੇ ਹੋ ਜਾਂਦੇ ਆ।
ਹਾਂ, ਹੁੰਦੇ ਆ।
ਤੇ ਰੈਸਟ ਵਾਧੂ ਮਿਲ ਜਾਂਦੀ ਆ।
ਨਿੱਕੇ ਨਿੱਕੇ ਝਗੜੇ ਹੁੰਦੇ ਆ।
ਮੰਨ ਲਾ ਕੋਈ ਵਾਕਿਆ ਠੀਕ ਨਹੀਂ ਜਾਂ ਕਿਸੇ ਨੇ ਕਿਤੇ ਜਾਣਾ ਵਾ ਨਾ, ਆਰਾਮ ਨਾਲ, ਫਿਕਰ ਹੀ ਕੋਈ ਨਹੀਂ।
ਹਾਂ, ਸਾਡੀ ਵੀ ਨਿੱਕੀ ਜਿਹੀ ਫੈਮਿਲੀ, ਅਸੀਂ ਵੀ ਆਪਣੀ ਮੰਮੀ ਨੂੰ ਪੁੱਛਨੇ ਹੁਣ ਮੰਮੀ ਕਿੱਥੇ ਕੁ ਯੋਗਦਾਨ ਦਿੰਦੇ ਆ।
ਹਾਂਜੀ ਮਾਸੀ ਜੀ।
ਮੈਂ ਦੱਸਣ ਲੱਗੀ ਆ ਵੀ ਸਾਡੇ ਮੰਮੀ ਨੂੰ ਦੱਸਣਗੇ ਵੀ ਮੰਮੀ ਕਿੰਨਾ ਕੁ ਯੋਗਦਾਨ ਦਿੰਦੇ। ਮੰਮੀ, ਸਿੰਮਾ ਦੀਦੀ ਕਹਿਣ ਡਏ ਆ, ਆਪਾਂ ਰਲ ਕੇ ਕੰਮ ਕਰਨੇ, ਆਪਾਂ ਆਹ ਕਰ ਦਿੰਦੇ ਆ, ਉਹ ਕਰ ਦਿੰਦੇ। ਮੈਂ ਸਾਡੀ ਬੀਜੀ ਵੀ ਦੱਸਣਗੇ ਕਿੰਨਾ ਕੁ ਯੋਗਦਾਨ ਦਿੰਦੇ।
ਮੈਂ ਯੋਗਦਾਨ ਕੀ ਦੇਣਾ? ਸਬਜ਼ੀ ਕੱਟ ਦਿੰਦੀ ਆ, ਲਸਣ ਛਿੱਲ ਦਿੰਦੀ ਆ, ਗੰਢਾ ਚੀਰ ਲੈਂਦੀ ਆ। ਦੂਜੀ ਭੈਣ ਆਉਂਦੀ, ਉਹ ਵੀ ਮੇਰੇ ਗਾੜੀ ਆ ਜਾਂਦੀ ਆ।
ਹਾਂ, ਮੰਮੀ ਵਿਚਾਰੀ ਨੇ ਪਹਿਲਾਂ ਦਵਿੰਦਰ ਦਾ ਲਸਣ ਛਿੱਲਣਾ, ਗੰਢਾ, ਅਦਰਕ, ਮਸਾਲਾ ਤਿਆਰ ਕਰਨਾ, ਫਿਰ ਆਪਣਾ। ਤੇ ਹੁਣ ਤੇ ਚਲੋ ਪਰਿਵਾਰ ਦੋ ਰਹਿ ਗਏ ਆ। ਪਹਿਲਾਂ ਕਦੀ ਕਦੀ ਸਿੰਮੂ ਦੀ ਮੰਮੀ ਸੁੱਖ ਨੇ ਵੀ ਆਪਣਾ ਸਾਰਾ ਕੁਝ ਪਾ ਕੇ ਟਾਈਮ ਨਾਲ ਮੰਮੀ ਨੂੰ ਫੜਾ
ਤੇ ਭਾਬੀ ਜੀ, ਵੀ ਕੰਮ ਹੁੰਦਾ ਵੱਧ ਇਹੋ ਹੀ ਆ, ਬਾਅਦ ਚ ਤਾਂ ਤੜਕਾ ਹੀ ਲਾਉਣਾ।
ਨਿੱਕੀ ਨਿੱਕੀ ਕੱਟ ਵੱਟ ਜਦੋਂ ਹੋ ਜੇ ਤੇ ਪਿੱਛੇ ਤੇ ਤੜਕਾ ਹੀ ਲਾਉਣ ਵਾਲਾ ਰਹਿ ਜਾਂਦਾ।
ਗ੍ਰਾਈਂਡਰ ਦੇ ਵਿੱਚੋਂ ਕੱਢ ਦੇਣਾ। ਹਾਂ। ਤੇ ਸਾਰਾ ਕੰਮ ਕਰਨਾ, ਮਟੀਰੀਅਲ ਸਾਰਾ ਬਣ ਜਾਣਾ।
ਮੁੱਕਦੀ ਗੱਲ ਕਿ
ਬਜ਼ੁਰਗ ਹੈਗੀ ਹੈ ਨਾ ਕਿ ਆਪਾਂ ਕੋਈ ਸਬਜ਼ੀ ਬਣਾਉਣੀ, ਆਪਾਂ ਕਾਹਲੀ ਕਾਹਲੀ ਛੇਤੀ ਛੇਤੀ ਕੱਟ ਵੱਢ ਕਰਨੀ। ਮੰਮੀ ਨੂੰ ਫਿਰ ਇਹੋ ਹੁੰਦਾ ਵੀ ਮੇਰਾ ਵੀ ਪੱਖੇ ਥੱਲੇ ਲੈ ਕੇ ਬਹਿ ਜਾਣਾ, ਇਹਨਾਂ ਨੇ ਰੀਝ ਨਾਲ ਉਹ ਕੰਮ ਕਰਨਾ।
ਹਾਂ, ਮੁੱਕਦੀ ਗੱਲ ਕਿ ਬਜ਼ੁਰਗ ਘਰ ਦੇ ਥੰਮ ਆ, ਹਨਾ?
ਬਿਲਕੁਲ। ਤੇ ਮੈਂ ਜੇ ਕਿਤੇ ਕਿਸੇ ਵੇਲੇ ਬਾਹਰ ਵਾਂ ਜਾਂ ਵਾਂਢੇ ਗਏ ਜਾਂ ਵੀਡੀਓ ਤੇ ਵੀ, ਮੈਂ ਉੱਥੋਂ ਕਹਿ ਦੇਣਾ ਵੀ ਤੜਕਾ ਤਿਆਰ ਕਰ ਦਿਓ, ਸਬਜ਼ੀ ਤੇ ਮਿੰਟ 'ਚ ਕੱਟੀ ਜਾਣੀ।
ਤੜਕਾ ਮੈਂ ਭੁੰਨ ਕੇ ਸਬਜ਼ੀ ਇਦਾਂ ਦੀ ਬਣਾਉਣੀ, ਉਂਗਲਾਂ ਚੱਟੀ ਦੀਆਂ ਵਾ।
ਚਲੋ ਹੁਣ ਸਾਂਬਰ ਹੋ ਗਿਆ ਵਾ ਰੈਡੀ ਤੇ ਆਪਾਂ ਹਨਾ ਸਾਰੇ ਜਣੇ।
ਤੇ ਭੈਣ ਭਰਾ ਜੇ ਸਾਂਬਰ ਦੀ ਰੈਸਿਪੀ ਮਤਲਬ ਜਾਣਨੀ ਚਾਹੁੰਦੇ ਆ ਨਾ ਵੀ ਕਿੱਦਾਂ ਬਣਦਾ ਵਾ ਤੇ ਕੀ ਕੀ ਇਹਦੇ ਚ ਪਾਇਆ ਜਾਂਦਾ, ਤੇ ਕਮੈਂਟ ਕਰਕੇ ਦੱਸਿਓ, ਆਪਾਂ ਤੁਹਾਨੂੰ ਪੂਰਾ ਵਲੌਗ ਦੀਦੀ ਬਣਾ ਕੇ ਦੱਸਣਗੇ। ਤੇ ਇੱਕ ਗੱਲ ਮੈਂ ਹੋਰ ਕਰਨੀ ਉਹ ਭੁੱਲ ਗਈ।
ਚਲੋ ਕੋਈ ਨਹੀਂ, ਨੈਕਸਟ ਟਾਈਮ ਵੀਡੀਓ ਦੇ ਵਿੱਚ ਯਾਦ ਆ ਜਾਊਗੀ।
ਹਾਂ।
ਤੇ ਚਲੋ ਠੀਕ ਹੈ ਫਿਰ, ਹੈਂ ਆਪਾਂ ਹੁਣ ਲਈਏ ਟੇਸਟ ਵੀ ਕਿੱਦਾਂ ਦਾ ਬਣਿਆ ਵਾ। ਹੋ ਚੁੱਕਾ ਵਾ ਰੈਡੀ। ਇੱਕ ਵਾਰੀ ਵੈਸੇ ਥੋੜਾ ਜਿਹਾ ਵਿਖਾ ਦਿੰਨੇ ਆ, ਤੜਕਾ ਤੁੜਕਾ ਤੇ ਐਨ ਲੱਗ ਗਿਆ ਨਜ਼ਾਰੇ ਵਾਲਾ।
ਇਹ ਦੇਖੋ, ਵਿੱਚ ਫਰੈਸ਼ ਸਬਜ਼ੀਆਂ ਸਭ ਫਰਾਈ ਕੀਤੀ ਹੋਈ ਮਿਰਚਾਂ।
ਮੈਨੂੰ ਵੈਸੇ ਇਹਦੀ ਜਿਹੜੀ ਸਮੈਲ ਆ ਨਾ, ਫ੍ਰੈਗਨੈਂਸ, ਉਹ ਵੀ ਬੜੀ ਵਧੀਆ ਆਉਂਦੀ ਆ।
ਆਹ ਸਾਂਬਰ ਮਸਾਲਾ ਵਿੱਚ ਪਾਉਣਾ ਪੈਂਦਾ।
ਸਪੈਸ਼ਲ ਆ।
ਸਪੈਸ਼ਲ ਸਾਂਬਰ ਮਸਾਲਾ।
ਵਾਓ, ਬਣ ਕੇ ਪਲੇਟ ਹੋ ਗਈ ਤਿਆਰ। ਮੇਰੇ ਮੂੰਹ 'ਚ ਪਾਣੀ ਆਉਣ ਡਿਆ ਜੀ।
ਪਾਣੀ ਮੂੰਹ ਦੇ ਵਿੱਚ ਆਉਣੇ ਨਹੀਂ ਦੇਣਾ, ਨਾਲ ਰੋਟੀ ਬਣੀ ਆ, ਤੁਸੀਂ ਖਾਓ ਨਜ਼ਾਰੇ ਦੇ।
ਹਾਂ। ਉਹ ਤਾਂ ਇਹਦੇ ਨਾਲ ਚੌਲਾਂ ਦਾ ਵੀ ਬੜਾ ਮਜ਼ਾ ਆਉਂਦਾ, ਪਰ ਰੋਟੀ ਦੇ ਵਿੱਚ ਤਾਂ
ਨਹੀਂ, ਇਡਲੀ ਬਣਾਵਾਂਗੇ ਭਾਬੀ ਜੀ। ਚੌਲ ਵੀ ਆਪਣੀ ਜਗ੍ਹਾ ਸਹੀ ਹੈ ਨਾ।
ਹਾਂ, ਰੋਟੀ ਵੀ ਸਵਾਦ ਲੱਗਦੀ।
ਚੌਲ ਇਹਦੇ ਨਾਲ ਬਹੁਤ ਵਧੀਆ ਲੱਗਦੇ ਆ।
ਹਾਂ।